ਇਹ ਡੋਗ ਚੱਕਣ ਲੱਗੇ ਹੋਣੇ ਆ, ਇੱਕ ਬੰਦੇ ਨੇ ਸ਼ਾਇਦ ਡਰਿੰਕ ਕੀਤੀ ਸੀ, ਕੀ ਸੀ, ਆਇਆ ਸਕੂਟਰੀ ਤੇ, ਆ ਕੇ ਇਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਿਆ। ਇਹਨੇ ਜਦੋਂ ਇੰਨੀ ਗੱਲ ਕਹੀ, ਮੈਨੂੰ ਗਾਲਾਂ ਕਿਉਂ ਕੱਢ ਰਹੇ ਹੋ, ਤੇ ਉੱਤੋਂ ਉਤਰਿਆ ਸਟੈਂਡ ਲਾ ਕੇ ਇਹਦੇ ਥੱਪੜ ਮਾਰਨ ਲੱਗ ਗਿਆ।
ਹੂੰ
ਤੇ ਇੰਨੇ ਵਿੱਚ ਉਤਰਿਆ ਸਕੂਟਰ ਚੋਂ, ਹਾਂ ਹਾਂ ਤੂੰ ਮੇਰੇ ਨਾਲ ਬਹਿਸ ਕਿੱਦਾਂ ਕਰਦਾ, ਤੂੰ ਮੈਨੂੰ ਜਾਣਦਾ ਨਹੀਂ, ਮੇਰਾ ਨਾਮ ਲਾਡੀ ਆ, ਮੈਂ ਕਰ ਦੂੰ, ਮੈਂ ਜਿਉਂ ਕਰ ਦੂੰਗਾ, ਸਾਰਾ ਮਹੱਲੇ ਨੂੰ ਮੈਨੂੰ ਜਾਣਦੇ ਆ, ਤੂੰ ਕਿਉਂ ਨਹੀਂ ਜਾਣਦਾ ਮੈਨੂੰ।
ਹੂੰ ਹੂੰ ਹੂੰ
ਪੰਜ ਕੁ ਮਿੰਟ ਚੋਂ ਮੁੰਡਾ ਮੁੰਡਾ ਆਇਆ, ਚਾਰ ਪੰਜ ਮੁੰਡੇ ਲੈ ਕੇ ਆਇਆ, ਉਹਦੇ ਕੋਲ ਕੋਈ ਤਿੱਖੀ ਚੀਜ਼ ਵੀ ਸੀ, ਹਥਿਆਰ ਹਥਿਊਰ ਸੀ। ਉਹਨੇ ਵੀ ਆਂਦੇ ਸਾਰ ਨੂੰ ਕੁੱਟਣਾ ਸ਼ੁਰੂ ਕਰਤਾ, ਦੇ ਜਿੱਥੇ ਵੱਜਦੀ ਵੱਜਣ ਦੇ।
ਹੂੰ ਉਹ ਵੀਡੀਓਜ਼ ਵੀ ਹੈਗੀ ਕੁੱਟਮਾਰ ਦੀਆਂ?
ਹਾਂ, ਵੀਡੀਓ ਉਹਦੀਆਂ ਬਣੀਆਂ ਹੋਈਆਂ ਨੇ ਪ੍ਰੋਪਰ, ਉਹਦੇ 'ਚ ਉਹਦਾ ਮੁੰਡਾ ਆ ਰਿਹਾ ਭੱਜ ਕੇ, ਇਹਨੂੰ ਕੁੱਟਮਾਰ ਕਰ ਰਿਹਾ ਉਹਦੇ ਨਾਲ, ਤੇ ਸਾਰਾ ਕੁਝ ਨਜ਼ਰ ਆ ਰਿਹਾ। ਤੇ ਪ੍ਰਸ਼ਾਸਨ ਨੂੰ ਮੇਰੀ ਇਹੀ ਮੰਗ ਹੈ ਵੀ ਜਿਹੜੀ ਬਣਦੀ ਤੋਂ ਬਣਦੀ ਠੋਸ ਕਾਰਵਾਈ ਕੀਤੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿਸ਼ਾਲ ਕਪੂਰ, ਇੱਕ ਐਸੀ ਐਨਜੀਓ ਜੋ ਲਗਾਤਾਰ ਜੋ ਡੌਗਸ ਜਿਹੜੇ ਹੁੰਦੇ ਨੇ, ਅਵਾਰਾ ਜਿਹੜੇ ਜਾਨਵਰ ਹੁੰਦੇ ਨੇ, ਉਹਨਾਂ ਦੇ ਸੱਟਾਂ ਪੇਟਾਂ ਲੱਗੀਆਂ ਹੁੰਦੀਆਂ, ਉਹਨਾਂ ਦਾ ਇਲਾਜ ਜਿਹੜਾ ਫ੍ਰੀ ਆਫ ਕੋਸਟ ਕਰਦੀ ਹੈ। ਲੇਕਿਨ ਉਸ ਐਨਜੀਓ ਦੇ ਨਾਲ ਰਾਤ ਨੂੰ ਕੀ ਭਾਣਾ ਵਾਪਰ ਗਿਆ ਕਿ ਆਪਣੇ ਦਫ਼ਤਰ ਦੇ ਬਾਹਰ ਐਂਬੂਲੈਂਸ ਲਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਸਫਾਈ ਕਰ ਰਹੇ ਤੇ ਡਾਕਟਰ ਦਾ ਜਿਹੜਾ ਇੱਕ ਡੌਗ ਜਿਹੜਾ ਹੁੰਦਾ ਉਹਨੂੰ ਰੈਸਕਿਊ ਕਰਨ ਵਾਸਤੇ ਜਾਣਾ ਹੁੰਦਾ ਵਾ ਤੇ ਰੈਸਕਿਊ ਵਾਸਤੇ ਰੱਖਣਾ ਪੈਂਦਾ। ਲੇਕਿਨ ਉਸ ਤੋਂ ਬਾਅਦ ਹੀ ਇੱਕ ਸ਼ਖਸ ਜਿਹੜਾ ਆਉਂਦਾ, ਬਹਿਸ ਕਰਦਾ, ਬਹਿਸ ਤੋਂ ਬਾਅਦ ਜਿਹੜਾ ਇੱਕ ਨੌਜਵਾਨ ਮੇਰੇ ਨਾਲ ਖੜਾ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਲੇਕਿਨ ਗੱਲਬਾਤ ਕਰਦੇ ਹਾਂ। ਮਣੀ, ਕੀ ਹੋਇਆ ਕੀ ਸੀ ਪੂਰਾ ਮਾਮਲਾ, ਕਿੱਥੇ ਦੀ ਘਟਨਾ ਹੈ?
ਇਹ ਨਾ ਫੀਲਡਗੰਜ ਕੁੱਚਾ ਨੰਬਰ ਦਸ 'ਚ ਸਾਡਾ ਹੈਲਪ ਫॉर ਐਨੀਮਲ ਦਾ ਦਫ਼ਤਰ ਹੈ। ਇੱਕ ਅਸੀਂ ਡੌਗ ਰੈਸਕਿਊ ਕੀਤਾ ਹੈ ਫੀਲਡਗੰਜ 'ਚ, ਉਹਦੇ ਕੀੜੇ ਪਏ ਹੋਏ, ਬੜਾ ਬੁਰਾ ਹਾਲ ਹੈ, ਮਤਲਬ ਤੁਸੀਂ ਕੋਲ ਖੜ ਵੀ ਨਹੀਂ ਸਕਦੇ, ਇੰਨੀ ਸਮੈਲ ਆਉਂਦੀ ਹੈ ਉਹਦੇ।
ਹੂੰ ਹੂੰ ਹੂੰ
ਤੇ ਇਹ ਦੋਵੇਂ ਲੜਕ ਦੋ ਲੜਕੇ ਦੋਨੇ ਰੈਸਕਿਊ ਕਰਦੇ ਨੇ ਹਨਾ, ਐਂਬੂਲੈਂਸ 'ਚ ਆਪਰੇਟਰ ਨੇ ਦੋਨੋਂ।
ਹੂੰ
ਤੇ ਇੰਨੀ ਗੱਲ ਹੋਈ ਤੇ ਇਹ ਨਾ ਡੌਗ ਸ਼ਾਮੀ ਕੱਲ ਸੰਡੇ ਦਾ ਦਿਨ ਸੀ, ਇਹ ਚੱਕਣ ਲੱਗੇ ਜਾ ਕੇ ਦਫ਼ਤਰੋਂ।
ਹੂੰ
ਡਾਕਟਰ ਦਾ ਫੋਨ ਆਇਆ ਵੀ ਇਮੀਡੀਏਟ ਇਹਦੇ ਉਹ ਜ਼ਰੂਰੀ ਨੇ, ਬਲੱਡ ਟੈਸਟ ਕਰਾ ਕੇ ਫਟਾਫਟ ਦਾ ਕਰੀਏ। ਇਹ ਡੌਗ ਚੱਕਣ ਲੱਗੇ ਹੋਣੇ ਆ, ਇੱਕ ਬੰਦੇ ਨੇ ਸ਼ਾਇਦ ਡਰਿੰਕ ਕੀਤੀ ਸੀ, ਕੀ ਸੀ, ਆਇਆ ਸਕੂਟਰੀ ਤੇ, ਆਂਦੇ ਸਾਰ ਨੂੰ ਬੋਲਣ ਲੱਗਾ ਗੇਟ ਬੰਦ ਕਰ ਓਏ, ਇਹ ਉਹ।
ਹੂੰ
ਇਹ ਕਹਿੰਦਾ ਦੋ ਮਿੰਟ ਮੈਂ ਡੌਗ ਚੱਕਦਾ ਪਿਆ ਵਾਂ, ਵੀ ਇੱਕ ਮਿੰਟ ਤਾਂ ਹੀ ਗੇਟ ਖੋਲ੍ਹਿਆ, ਮੈਂ ਕ- ਬੰਦ ਕਰ ਦਿੰਦਾ ਲੋ।
ਹੂੰ
ਇੰਨੇ ਨੂੰ ਤੂੰ ਜਾਣਦਾ ਨਹੀਂ ਮੈਨੂੰ, ਇਹ ਉਹ, ਜਾਂ ਹੁਣ ਕੋਈ ਨਸ਼ਾ ਕੀਤਾ ਹੋਇਆ ਸੀ, ਆ ਕੇ ਇਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਿਆ। ਇਹਨੇ ਜਦੋਂ ਇੰਨੀ ਗੱਲ ਕਹੀ, ਮੈਨੂੰ ਗਾਲਾਂ ਕਿਉਂ ਕੱਢ ਰਹੇ ਹੋ, ਤੇ ਉੱਤੋਂ ਉਤਰਿਆ ਸਟੈਂਡ ਲਾ ਕੇ ਇਹਦੇ ਥੱਪੜ ਮਾਰਨ ਲੱਗ ਗਿਆ।
ਹੂੰ
ਇੰਨੇ ਨੂੰ ਆ ਬ੍ਰਦਰ ਹੈਗਾ, ਇਹਨੇ ਆ ਕੇ ਰੋਕਿਆ, ਕਹਿੰਦਾ ਹਾਂ ਤੁਸੀਂ ਕਾਹਨੂੰ ਕੁੱਟੀ ਜਾਂਦੇ ਹੋ। ਜਦੋਂ ਹੱਥ ਫੜਿਆ, ਕਹਿੰਦਾ ਖੜ ਤੈਨੂੰ ਦੱਸਦਾ।
ਹੂੰ
ਫੋਨ ਕੱਢ ਕੇ ਪਤਾ ਨਹੀਂ ਆਪਣੇ ਮੁੰਡੇ ਨੂੰ ਫੋਨ ਲਾਇਆ, ਉਹਦਾ ਮੁੰਡਾ ਕੋਈ ਰੋਹਿਤ, ਰੋਹਿਤ ਨਾਂ ਦਾ ਮੁੰਡਾ ਸੀ, ਉਹ ਫੋਨ ਲਾਇਆ, ਰੋਹਿਤ ਕਿੱਥੇ ਆ ਤੂੰ, ਆ ਜਾ ਫਟਾਫਟ।
ਹੂੰ
ਇਹ ਸਾਰੀ ਗੱਲਾਂ ਨੂੰ ਦੱਸੀ ਤੇ ਇੰਨੇ ਨੂੰ ਪੰਜ ਕੁ ਮਿੰਟ ਚੋਂ ਮੁੰਡਾ ਮੁੰਡਾ ਆਇਆ, ਚਾਰ ਪੰਜ ਮੁੰਡੇ ਲੈ ਕੇ ਆਇਆ, ਉਹਦੇ ਕੋਲ ਕੋਈ ਤਿੱਖੀ ਚੀਜ਼ ਵੀ ਸੀ, ਹਥਿਆਰ ਹਥਿਊਰ ਸੀ। ਉਹਨੇ ਵੀ ਆਂਦੇ ਸਾਰ ਨੂੰ ਕੁੱਟਣਾ ਸ਼ੁਰੂ ਕਰਤਾ, ਦੇ ਜਿੱਥੇ ਵੱਜਦੀ ਵੱਜਣ ਦੇ।
ਹੂੰ
ਵਾਲ ਵੂਲ ਪੱਟ ਦੇ।
ਵ- ਸਿਰ ਤੋਂ ਵਾਲ ਵੂਲ ਪੱਟੇ, ਦੇ ਕੱਛ 'ਚ ਸੱਟਾਂ ਸੁੱਟਾਂ ਲੱਗੀਆਂ ਹੋਈਆਂ। ਅਸੀਂ ਮੈਡੀਕਲ ਕਰਾਇਆ ਸਿਵਲ ਤੋਂ। ਬੜੀ ਗਲਤ ਗੱਲ ਹੈ, ਬੜੀ ਨਿੰਦਨਯੋਗ ਹੈ। ਦੇਖੋ ਕ੍ਰਾਈਮ ਕਿੰਨਾ ਵੱਧ ਰਿਹਾ ਲੁਧਿਆਣੇ ਦੇ ਵਿੱਚ, ਰੋਜ਼ ਇੱਥੇ ਗੋਲੀਆਂ ਚੱਲ, ਕਦੇ ਗੋਲੀਆਂ ਚੱਲ ਰਹੀਆਂ, ਕਦੇ ਕੁਝ ਚੱਲ ਰਿਹਾ ਹੈ।
ਹੂੰ
ਹੁਣ ਇਹ ਵੀ ਉਦਾਂ ਦੀ ਘਟਨਾ ਹੈ, ਕੋਈ ਫਰਕ ਥੋੜੀ ਹੈ ਇਹ।
ਫਰਕ ਨਹੀਂ ਹੈਗਾ। ਇੱਕ ਵੀਰ, ਮੈਂ ਨਾ ਇਹਨਾਂ ਗੱਲ ਕਰਨੀ ਹੈ। ਤੁਸੀਂ ਡੋਗ ਨੂੰ ਜੋ ਚੱਕ ਰਹੇ ਸੀਗੇ, ਗੱਡੀ ਸਾਫ਼ ਕਰ ਰਹੇ ਸੀ ਐਂਬੂਲੈਂਸ?
ਹਾਂਜੀ ਹਾਂਜੀ।
ਹਾਂਜੀ, ਵਿੱਚੋਂ ਐਂਬੂਲੈਂਸ ਕਰਦੇ ਬਾਰੀ ਖੁੱਲੀ ਸੀ ਦੀ।
ਬਾਰੀ ਖੁੱਲੀ ਸੀ।
ਹਾਂਜੀ, ਮੈਨੂੰ ਕਹਿੰਦਾ ਕਿ ਬਾਰੀ ਲਾ, ਮੈਂ ਕਿਹਾ ਜੀ ਠੀਕ ਹੈ ਜੀ, ਮੇਰੇ ਹੱਥ 'ਚ ਡੋਗ ਹੈ, ਮੈਂ ਕਿਹਾ ਜੀ ਇੱਕ ਮਿੰਟ ਰੁਕ ਜਾਓ, ਵੀ ਇੱਕ ਮਿੰਟ ਨਾਲ ਫਰਕ ਨਹੀਂ ਪੈ ਚੱਲਿਆ, ਵੀ ਇਹਨੂੰ ਮੈਂ ਕਰਦਾ ਗਾੜੀਆਂ।
ਹੂੰ ਹੂੰ ਹੂੰ।
ਕਹਿੰਦਾ ਗੰਦ ਪਾਇਆ ਕਹਿੰਦਾ।
ਹੂੰ।
ਹੈਂ, ਜਦੋਂ ਮੈਂ ਕਿਹਾ ਵੀ ਤੁਸੀਂ ਗਾਲਾਂ ਕਿਉਂ ਕੱਢਦੇ ਆ, ਤੁਸੀਂ ਲੰਘਣਾ ਲੰਘ ਜਾਓ, ਰਾਹ ਤੁਹਾਨੂੰ ਦੇ ਦਿੱਤਾ, ਗੱਲ ਖਤਮ।
ਹੂੰ ਹੂੰ ਹੂੰ
ਤੇ ਇੰਨੇ ਵਿੱਚ ਇੱਕ ਉਤਰਿਆ ਸਕੂਟਰ ਚੋਂ, ਹਾਂ ਹਾਂ ਤੂੰ ਮੈਨੂੰ ਨਾਲ ਬਹਿਸ ਕਿੱਦਾਂ ਕਰਦਾ, ਤੂੰ ਮੈਨੂੰ ਜਾਣਦਾ ਨਹੀਂ, ਮੇਰਾ ਨਾਮ ਲਾਡੀ ਆ, ਮੈਂ ਕਰ ਦੂੰ, ਮੈਂ ਜਿਉਂ ਕਰ ਦੂੰਗਾ, ਸਾਰਾ ਮਹੱਲੇ ਨੂੰ ਮੈਨੂੰ ਜਾਣਦੇ ਆ, ਤੂੰ ਕਿਉਂ ਨਹੀਂ ਜਾਣਦਾ ਮੈਨੂੰ।
ਹੂੰ ਹੂੰ ਹੂੰ
ਉਤਰ ਆਇਆ ਤੇ ਮੈਨੂੰ ਜਦੋਂ ਗਲ ਪੈ ਗਿਆ, ਫਿਰ ਮੇਰੇ ਬ੍ਰਦਰ ਨੇ ਰੋਕ ਲਿਆ ਵੀ ਨਾ ਗਲ ਪਵੇ, ਤੇ ਉਹਨੇ ਕਿਹੜਾ ਤੁਹਾਨੂੰ ਕੁਝ ਕਿਹਾ ਵਾ।
ਹੂੰ ਕੀ ਕੀ ਮਾਰਿਆ?
ਉਹਨੇ ਤਾਂ ਕੁਛ ਨਹੀਂ ਮਾਰਿਆ, ਉਹਦਾ ਮੁੰਡਾ ਆਇਆ, ਪਤਾ ਨਹੀਂ ਤੇਜ਼ ਤੇਜ਼ ਧਾਰ ਹਥਿਆਰ ਲੈ ਕੇ, ਪਤਾ ਨਹੀਂ ਕੀ ਇੱਥੇ ਵੱਖੀ ਛਿੱਲੀ ਦੀ ਸਾਰੀ, ਤੇ ਉਹਦਾ ਮੁੰਡਾ ਆਇਆ।
ਹੂੰ ਹੂੰ ਕਾਫੀ ਸੱਟਾਂ ਮਾਰੀਆਂ ਮਤਲਬ?
ਹਾਂਜੀ।
ਕੀ ਕੀ ਹੱਥ 'ਚ ਸੀਗਾ ਉਹਦੇ?
ਉਹਦੇ ਵਿੱਚ ਹੱਥ ਵਿੱਚ ਨਜ਼ਰ ਹੀ ਨਹੀਂ ਆਇਆ, ਤਿੱਖੀ ਜਿਹੀ ਜੀ ਪੰਚ ਵਗੈਰਾ ਦੇ ਹਿਸਾਬ ਨਾਲ ਸੀਗਾ।
ਤੇ ਮੈਡੀਕਲ ਕਰਾਇਆ?
ਹਾਂਜੀ।
ਗੰਭੀਰ ਚੋਟ ਤਾਂ ਨਹੀਂ ਲੱਗੀ ਕੋਈ?
ਲੱਗੇ ਚੋੜਾ ਅੰਦਰ ਹੀ ਆ ਜੀ, ਉੱਦਾਂ ਬਾਹਰ ਸਕ੍ਰੈਚ ਵਗੈਰਾ ਕਾਫੀ ਜ਼ਿਆਦਾ ਪਿਆ ਵਾ। ਤੇ ਹਾਂਜੀ ਹਾਂਜੀ, ਪੂਰੀ ਗੁੰਡਾਗਰਦੀ ਦਿਖਾਈ ਹੈ ਜੀ।
ਮਤਲਬ ਦਹਿਸ਼ਤਗਰਦੀ ਦਿਖਾਈ ਗਈ।
ਕਹਿੰਦੇ ਐਂ ਕਰ ਦਾਂਗੇ, ਆ ਜਾਓ ਸਾਡੇ ਮਹੱਲੇ ਆ ਜਾਓ, ਐਂ ਕਰ ਦਾਂਗੇ।
ਇੰਨੀ ਗੁੰਡਾਗਰਦੀ ਮਨੀ, ਇੱਕ ਐਨੀਮਲਸ ਲਵਰ ਦੇ ਨਾਲ ਇੰਨੀ ਗੁੰਡਾਗਰਦੀ ਹੋਵੇ ਤਾਂ ਆਖਿਰ ਫਿਰ ਤੁਸੀਂ ਕਿੱਥੇ ਸੇਫ ਹੋ, ਜਾਂ ਤੁਸੀਂ ਹੁਣ ਅਵਾਰਾ ਪਸ਼ੂ ਕਿੱਥੋਂ ਚੱਕ ਲਓਗੇ?
ਬਿਲਕੁਲ ਭਾਜੀ, ਉਹੀ ਤਾਂ ਗੱਲ ਆ ਨਾ। ਦੇਖੋ, ਜੇ ਇਹ ਸੇਵਾ ਕਰਨ ਜਾਂਦੇ, ਸੜਕ ਤੋਂ ਕੋਈ ਡੋਗ ਚੱਕਦਾ ਨਹੀਂ, ਕਿਸੇ ਨੂੰ ਕੀੜੇ ਪਏ, ਇਨਸਾਨਾਂ ਨੂੰ ਤਾਂ ਫਿਰ ਕੋਈ ਨਾ ਕੋਈ ਚੱਕ ਲੈਂਦਾ, ਇਹਨਾਂ ਵਿਚਾਰਿਆਂ ਨੂੰ ਚੱਕਣ ਵਾਲਾ ਕੌਣ ਹੈ?
ਹੂੰ ਹੂੰ ਹੂੰ
ਕਿਤੇ ਪੰਜ ਸੌ ਚ ਇੱਕ ਬੰਦੇ ਦਾ ਖਿਆਲ ਆਉਂਦਾ ਵੀ ਹਾਂ ਇਹਦਾ ਹੱਲ ਕਰਾਵਾਂ, ਉਹ ਵੀ ਚੱਕ ਨਹੀਂ ਸਕਦਾ, ਉਹ ਫੋਨ ਕਰਦਾ ਸਿਰਫ ਐਨ ਜੀ ਓ 'ਚ।
ਹੂੰ
ਇਹ ਵਿਚਾਰੇ ਲੜਕੇ ਚੱਕਣ ਜਾਂਦੇ ਨੇ, ਕੀੜੇ ਪਏ ਹੁੰਦੇ ਨੇ, ਟਿਊਮਰ ਹੁੰਦਾ, ਕਿਸੇ ਨੂੰ ਕੋਈ ਪ੍ਰੋਬਲਮ।
ਹੂੰ
ਅੱਛਾ, ਡੋਗ ਚੱਕਣ ਲੱਗਿਆ ਉਹ ਪਹਿਲਾਂ ਹੀ ਕਈ ਵਾਰ ਅਗਰੈਸ਼ਨ 'ਚ, ਪੇਨ 'ਚ ਹੁੰਦਾ, ਉਹ ਵੱਢ ਵੀ ਲੈਂਦਾ ਰੋਜ਼ ਇਹਨਾਂ ਨੂੰ, ਚੌਥੇ ਦਿਨ ਕੋਈ ਤੇ ਕਿਤੇ ਨਾ ਕਿਤੇ ਬਾਈਟ ਹੋਈ ਹੁੰਦੀ ਹੈ।
ਹੂੰ
ਇੰਨਾ ਵਿਚਾਰਾ ਜਿਹੜਾ ਕੰਮ ਕੋਈ ਕਰ ਨਹੀਂ ਸਕਦਾ, ਫਿਰ ਵੀ ਉਹ ਬੰਦੇ ਨੇ ਇੰਨੀ ਨਹੀਂ ਸਮਝ ਕੀਤੀ ਵੀ ਇਹ ਬੰਦੇ ਵਿਚਾਰੇ ਕਰ ਰਹੇ ਨੇ ਤੇ ਮੈਂ ਇਹਨਾਂ ਨਾਲ ਇਹ ਧੱਕਾ ਕਰੀ ਜਾ ਰਿਹਾ। ਬੰਦੇ ਨੇ ਬਿਲਕੁਲ ਹੀ ਸ਼ਰਮ ਲਾਈ ਵੀ ਸੀ।
ਕੀ ਕਾਰਵਾਈ ਕਰਾਉਂਗੇ ਉੱਤੇ?
ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਜੀ, ਇੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਇੱਥੇ ਕਾਰਵਾਈ ਕੀਤੀ ਜਾਵੇ, ਇਹਨੂੰ ਹਵਾਲਾਤ 'ਚ ਦਿੱਤਾ ਜਾਵੇ।
ਹੂੰ ਉਹ ਵੀਡੀਓਜ਼ ਵੀ ਹੈਗੀ ਕੁੱਟਮਾਰ ਦੀਆਂ?
ਹਾਂ, ਵੀਡੀਓ ਉਹਦੀਆਂ ਬਣੀਆਂ ਹੋਈਆਂ ਨੇ ਪ੍ਰੋਪਰ, ਉਹਦੇ 'ਚ ਉਹਦਾ ਮੁੰਡਾ ਆ ਰਿਹਾ ਭੱਜ ਕੇ, ਇਹਨੂੰ ਅਹ, ਕੁੱਟਮਾਰ ਕਰ ਰਿਹਾ ਉਹਦੇ ਨਾਲ, ਤੇ ਸਾਰਾ ਕੁਝ ਨਜ਼ਰ ਆ ਰਿਹਾ।
ਹੂੰ
ਤੇ ਪ੍ਰਸ਼ਾਸਨ ਨੂੰ ਮੇਰੀ ਇਹੀ ਮੰਗ ਹੈ ਵੀ ਜਿਹੜੀ ਬਣਦੀ ਤੋਂ ਬਣਦੀ ਠੋਸ ਕਾਰਵਾਈ ਕੀਤੀ ਜਾਵੇ।
ਬਿਲਕੁਲ, ਇਹ ਸਾਡੇ Ludhiana ਸ਼ਹਿਰ ਦੀ ਉਹ ਆਵਾਮ ਹੈ ਜਿਹੜੀ ਅ, ਜੋ ਐਨੀਮਲਸ ਜਿਹੜੇ ਹੁੰਦੇ, ਜਿਨ੍ਹਾਂ ਨੂੰ ਇੰਜਰੀ ਹੁੰਦੀ ਹੈ, ਜਿਨ੍ਹਾਂ ਦੇ ਕੀੜੇ ਪਏ ਹੁੰਦੇ ਨੇ, ਉਹਨਾਂ ਦਾ ਇਲਾਜ ਕਰਦੇ, ਨਿਸਵਾਰਥ ਹੋ ਕੇ ਫ੍ਰੀ ਇਲਾਜ ਕਰਦੇ ਨੇ। ਲੇਕਿਨ ਇਹਨਾਂ ਨਾਲ ਹੀ ਜਦੋਂ ਕੁੱਟਮਾਰ ਹੋ ਜਾਵੇ ਤਾਂ ਆਖਿਰ ਫਿਰ ਉਸ ਸ਼ਖਸ ਦੇ ਉੱਤੇ ਕੀ ਹੋਊਗਾ ਤੇ ਉਸ ਸ਼ਖਸ ਦੇ ਉੱਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ? ਥਾਣਾ ਡਿਵੀਜ਼ਨ ਨੰਬਰ ਦੋ ਦੇ ਮੁਲਾਜ਼ਮ ਨਾਲ ਵੀ ਗੱਲਬਾਤ ਕਰਾਂਗੇ ਤੇ ਕਾਰਵਾਈ ਅਮਲ 'ਚ ਕੀ ਲਿਆਂਦੀ ਜਾਂਦੀ ਹੈ, ਕਿ ਉਸ ਨੂੰ ਉਸ ਦੇ ਉੱਤੇ ਜੋ ਕੁੱਟਮਾਰ ਕੀਤੀ ਗਈ ਆ ਉਸ ਦੀ ਕਾਰਵਾਈ ਕੀਤੀ ਜਾਊਗੀ। Ludhiana ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana live. ਉਹ ਜਿਹੜਾ ਡੋਗ ਨੂੰ ਜਿਹੜਾ ਲੈਣ ਗਏ ਸੀ, ਐਂਬੂਲੈਂਸ ਖੜੀ ਕੀਤੀ ਸੀਗੀ, ਕੁੱਟਮਾਰ ਹੋਈ ਹੈ ਐਨਜੀਓ ਵਾਲਿਆਂ ਦੀ।
ਉਹ ਭਾਈ ਉਹਨੂੰ ਬੁਲਾਏ ਦੋਨੇ ਪਾਰਟੀਆਂ ਆਏ ਤਾਂ ਹਾਲੇ ਤਾਂ ਹਾਲੇ ਹਾਲੇ ਆਏ ਤਾਂ ਕੋਈ ਨਹੀਂ ਹੈਗਾ।
ਅੱਛਾ ਹੈ, ਟਾਈਮ ਦਿੱਤਾ ਹੋਇਆ ਵਾ।
ਟਾਈਮ ਮੈਂ ਦੁਪਹਿਰੇ ਦੇ ਗਿਆ, ਮੈਂ ਪਹੁੰਚੋ, ਹਾਲੇ ਤੱਕ ਕੋਈ ਨਹੀਂ ਆਇਆ।
ਚਲੋ
ਮਨੀ ਜੀ ਆਏ ਨਾਲ, ਮਨੀ ਜੀ ਗਏ ਸੀ ਨਾਲ, ਇੱਕ ਅੱਧੇ ਭਾਈ ਸਾਹਿਬ ਹੋਰ ਗਏ।
ਜੀ।
ਉਹਨਾਂ ਨੂੰ ਉਹਨਾਂ ਦੇ ਬੇਟਾ ਮਿਲਿਆ ਸੀ, ਉਹ ਜਿਨ੍ਹਾਂ ਨਾਲ ਝਗੜਾ ਝੁਗੜਾ ਹੋਇਆ ਉਹਨਾਂ ਦਾ, ਉਹਨਾਂ ਨੂੰ ਬੁਲਾ ਕਿਹਾ ਸੀ ਉਹਨਾਂ ਬੇਟੇ ਨੂੰ ਲੈ ਕੇ ਆਓ ਡੈਡੀ ਨੂੰ।
ਜੀ, ਕੋਈ ਮੈਡੀਕਲ ਕਰਾਇਆ ਗਿਆ ਇਹਨਾਂ ਵੱਲੋਂ, ਐਨਜੀਓ ਵੱਲੋਂ?
ਹਾਂ, ਕਰਾਇਆ ਜੀ, ਕਰਾਇਆ, ਹਾਂਜੀ ਕਰਾਇਆ ਜੀ, ਲੈਂਦੇ ਮੈਡੀਕਲ, ਉਹ ਵੀ ਰਿਪੋਰਟ ਲੈਂਦੇ।
ਚਲੋ, ਬਹੁਤ ਬਹੁਤ ਸ਼ੁਕਰੀਆ ਭਾਜੀ।
ਓਕੇ ਜੀ, ਓਕੇ।